ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, gurbani ਦਾ ਪਾਵਨ ਵਾਕ ਹੈ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਰਾਗ ਸੂਹੀ ਦੇ ਅੰਦਰ ਪਾਵਨ ਅੰਗ 747 739 ਤੇ ਇਹ ਪਾਵਨ ਸ਼ਬਦ ਸੁਭਾਇਮਾਨ ਹੈ। ਸਤਿਗੁਰੂ ਬਚਨ ਕਰਦੇ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਪਾਤਸ਼ਾਹ ਫਰਮਾਉਂਦੇ, ਭਾਈ ਜੇ ਕੋਈ ਸੰਤਾਂ ਦਾ ਮਹਾਂਪੁਰਖਾਂ ਦਾ ਬਚਨ ਕਮਾ ਲਵੇ ਤੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ, ਪੂਰਨ ਸਤਿਗੁਰੂ ਦੀ ਕਿਰਪਾ ਨਾਲ ਉਹ ਜ਼ਰੂਰ ਤਰਨਾ ਹੁੰਦਾ ਉਸਦਾ, ਉਹ ਤਰ ਜਾਂਦਾ ਹੈ। ਕਿਉਂਕਿ ਜੋ ਸੰਤ ਹਨ, ਭਗਤ ਕਬੀਰ ਸਾਹਿਬ ਆਂਹਦੇ ਆ ਕਿ ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਜੋ ਸੰਤ ਮਹਾਂਪੁਰਖ ਹੁੰਦੇ ਜੁਗਤੀ ਦੱਸ ਕੇ ਸਾਨੂੰ ਸਾਡਾ ਬੇੜਾ ਬੰਨੇ ਲਾ ਦਿੰਦੇ। ਕੱਲਿਆਂ ਕੋਲੋਂ ਕਿਸੇ ਕੋਲੋਂ ਵੀ ਨਹੀਂ ਤਰਿਆ ਜਾਂਦਾ, ਜੁਗਤੀ ਪੁੱਛਣੀ ਪੈਂਦੀ ਹੈ। ਸਭ ਤੋਂ ਪਹਿਲਾਂ ਤਾਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤਧਾਰੀ ਹੋ ਕੇ ਖੰਡੇ ਦੀ ਪਾਹੁਲ ਲੈ ਕੇ ਕਿਸੇ ਸਾਧੂ ਸੰਤ ਦੀ ਸੰਗਤ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਕੋਈ ਸਾਧੂ ਸੰਤ ਨਾ ਮਿਲੇ, ਕਿਸੇ ਗੁਰਸਿੱਖ ਪਿਆਰੇ ਕੋਲੋਂ ਕੋਈ ਵਿਚਾਰ ਕਰੋ, ਕੋਈ ਸੁਣੋ, ਕੁਛ ਆਪ ਕਹੋ। ਜੇਕਰ ਕੋਈ ਗੁਰਸਿੱਖ ਪਿਆਰਾ ਵੀ ਨਾ ਮਿਲੇ ਤੇ wahegurusimran ਦਾ ਆਸਰਾ ਲਓ, gurbani ਦਾ ਆਸਰਾ ਲਓ, ਨਾਮ ਨੂੰ ਹੀ ਆਪਣਾ ਆਧਾਰ ਬਣਾ ਲਓ। ਗੁਰੂ ਘਰ ਜਾਓ, ਗੁਰੂ ਘਰ ਬੈਠ ਕੇ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲਵਾਓ। ਮਹਾਰਾਜ ਕਿਰਪਾ ਕਰਿਓ, ਸਾਡਾ ਇਹ ਸੰਸਾਰ ਰੂਪੀ ਇਸ ਸਮੁੰਦਰ ਤੋਂ ਸਾਡਾ ਜੀਵਨ ਰੂਪੀ ਬੇੜਾ ਬੰਨੇ ਲਾ ਦਿਓ। ਕਿਉਂਕਿ ਇਸ ਸੰਸਾਰ ਰੂਪੀ ਸਾਗਰ ਦੇ ਵਿੱਚ ਬਹੁਤ ਲਹਿਰਾਂ ਹਨ, ਕਾਮ ਕ੍ਰੋਧ ਲੋਭ ਮੋਹ ਰੂਪੀ ਲਹਿਰਾਂ, ਹੋਰ ਕਿਤਨੀਆਂ ਲਹਿਰਾਂ ਹਨ ਅਸੀਂ ਜਾਣਦੇ ਹਾਂ। ਪਾਤਸ਼ਾਹ ਫਰਮਾਉਂਦੇ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਕਿਵੇਂ ਤਰਨਾ ਹੁੰਦਾ? ਕਹਿੰਦੇ ਕਿਸੇ ਪਿੰਡ ਵਿੱਚ ਸੇਠ ਰਹਿੰਦਾ ਸੀ, ਉਹਦੀ ਦੁਕਾਨ ਸੀ, ਹੱਟੀ ਸੀ, ਸੌਦੇ ਪੱਤੇ ਦੀ ਹੱਟੀ ਸੀ, ਉਹ ਸੌਦਾ ਪੱਤਾ ਵੇਚਦਾ ਸੀ। ਉਹਦਾ ਦਿਨੋਂ ਦਿਨ ਕੰਮ ਬੜਾ ਡਾਊਨ ਹੁੰਦਾ ਗਿਆ। ਉਹ ਕਿਸੇ ਮਹਾਂਪੁਰਖ ਦੇ ਕੋਲੇ ਗਿਆ। ਮਹਾਂਪੁਰਖ ਬੜੇ ਅੜਬ ਸੁਭਾਅ ਦੇ ਸਨ, ਪਰ ਹੈ ਬੜੇ ਕੋਰੇ ਤੇ ਕਰਾਰੇ, ਬੜੇ ਸੁੱਚੇ ਤੇ ਸੱਚੇ ਇਨਸਾਨ ਸਨ। ਮਹਾਂਪੁਰਖਾਂ ਨੂੰ ਕਹਿੰਦਾ, ਮੇਰਾ ਕਾਰੋਬਾਰ ਦਿਨੋਂ ਦਿਨ ਥੱਲੇ ਨੂੰ ਜਾ ਰਿਹਾ, ਭਾਵ ਨਿਮਾਣਤਾ ਨੂੰ ਜਾ ਰਿਹਾ, ਲਾਭ ਨਹੀਂ ਹੋ ਰਿਹਾ, ਹਾਨੀ ਹੋ ਰਹੀ ਹੈ। ਮਹਾਂਪੁਰਖਾਂ ਦੇ ਘੱਟ ਨਾ ਜੋਖਿਆ ਕਰ, ਸੱਚ ਬੋਲਿਆ ਕਰ, ਪੂਰਾ ਜੋਖਿਆ ਕਰ, ਸਗੋਂ ਮਾਸਾ ਵੱਧ ਜੋਖ ਦਿਆ ਕਰ, ਗਾਹਕ ਹੋਰ ਵੱਧ ਕੇ ਆਉਣਗੇ।
ਉਸਨੇ ਬਚਨ ਕਮਾ ਲਿਆ, ਕੋਈ ਪੂਰਬਲਾ ਕਰਮ ਚੰਗਾ ਸੀ ਉਸਦਾ ਜੋ ਬਚਨ ਕਮਾ ਲਿਆ। ਨਿਤ ਅਸੀਂ ਵੀ ਬਹੁਤ ਬਚਨ ਮਹਾਂਪੁਰਖਾਂ ਕੋ ਸੁਣਦੇ ਹਾਂ ਤੇ ਕਰਦੇ ਹਾਂ, ਪਰ ਅਸੀਂ ਕਮਾਇਆ ਕੋਈ ਨਹੀਂ। ਜੇਕਰ ਕਮਾ ਲਈਏ ਤਾਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜਾਂ ਦੇ ਉਹ ਜੀਵ ਗੁਰਾਂ ਦੀ ਪ੍ਰਸਾਦੀ ਹੁੰਦਾ, ਕਿਰਪਾ ਦੁਆਰਾ ਤਰ ਜਾਂਦਾ ਹੈ। ਰਹੋ ਵਿਚਾਰ ਕਹਿੰਦੇ ਉਹ ਸੇਠ ਨੇ ਬਚਨ ਕਮਾਇਆ, ਉਹ ਘਰ ਆ ਗਿਆ। ਅੱਜ ਜਦੋਂ ਹੱਟੀ ਖੋਲ੍ਹੀ ਸਵਖਤੇ ਉਸਨੇ, ਜਿਤਨੇ ਗਾਹਕ ਆਉਂਦੇ ਉਹ ਆਪ ਬੈਠਾ ਹੈ ਸਾਈਡ 'ਤੇ, ਕਦੇ ਲੰਮੇ ਪੈ ਜਾਂਦਾ। ਉਹ ਕਹਿੰਦਾ ਭਾਈ ਆਪੇ ਜੋਖ ਲਓ, ਲੈ ਜਾਓ। ਉਹਦੇ ਕਹਿਣ ਦਾ ਭਾਵ ਜਦੋਂ ਝੂਠ ਹੀ ਨਹੀਂ ਬੋਲਣਾ, ਘੱਟ ਹੀ ਨਹੀਂ ਤੋਲਣਾ, ਤੇ ਫਿਰ ਗਾਹਕ ਕਿਹੜਾ ਕੋਈ ਵੱਧ ਜੋਖ ਲੈਣ ਲੱਗੇ ਆ। ਤੁਸੀਂ ਕਦੇ ਸੋਚਿਓ, ਇਸ ਗੱਲ ਨੂੰ ਵਿਚਾਰਿਓ, ਜਦੋਂ ਤੁਹਾਨੂੰ ਦੁਕਾਨਦਾਰ ਕਹੇਗਾ ਨਾ ਵੀ ਜਾਓ ਆਪੇ ਲੈ ਜਾਓ ਉੱਥੋਂ ਜੋਖ ਕੇ, ਤੁਹਾਡਾ ਮਨ ਖੁਸ਼ੀ ਨਾਲ ਦੁੱਗਣਾ ਚੌਗਣਾ ਹੋ ਜਾਵੇਗਾ। ਕਿਤਨਾ ਇਹ ਦੁਕਾਨਦਾਰ ਚੰਗਾ, ਇਸ ਦੇ ਵਾਰ-ਵਾਰ ਆਉਣਾ ਚਾਹੀਦਾ, ਇਹ ਤਾਂ ਇਮਾਨਦਾਰੀ ਬਹੁਤ ਆ। ਜਿਹੜਾ ਗਾਹਕਾਂ ਦੇ ਉੱਤੇ ਹੀ ਸਾਰਾ ਆਪਣਾ ਭਰੋਸਾ ਛੱਡ ਬੈਠਾ ਹੈ ਕਿ ਜਾਓ ਆਪੇ ਪਾ ਲਓ, ਆਪੇ ਜੋਖ ਲਓ। ਤੁਹਾਡੇ ਨਾਲ ਵੀ ਕਦੇ ਕੋਈ ਇਸ ਤਰ੍ਹਾਂ ਕਵੇ ਤਾਂ ਤੁਹਾਡਾ ਮਨ ਖੁਸ਼ ਹੋ ਜਾਵੇਗਾ ਵੀ ਇਸ ਨੇ ਬੇਈਮਾਨੀ ਤਾਂ ਕੀ ਕਰਨੀ ਹੈ, ਸਗੋਂ ਇਹ ਕਹਿੰਦਾ ਆਪੇ ਜੋਖ ਲਓ, ਆਪੇ ਸੌਦਾ ਪਾ ਲਓ, ਕਿਤਨਾ ਚੰਗਾ ਦੁਕਾਨਦਾਰ ਹੈ। ਸਾਧ ਸੰਗਤ ਜੀ, ਐਸੇ ਇਨਸਾਨਾਂ ਦੀ ਫਿਰ ਸ਼ੋਭਾ ਦੂਰ ਦੂਰ ਤੱਕ ਫੈਲਣ ਲੱਗ ਪੈਂਦੀ, ਜਿਹੜੇ ਚੰਗੇ ਇਨਸਾਨ ਹੁੰਦੇ। ਫੁੱਲਾਂ ਨੂੰ ਕਦੇ ਦੱਸ ਕੇ ਨਹੀਂ ਆਉਣਾ ਪੈਂਦਾ ਕਿ ਖੁਸ਼ਬੂ ਬਹੁਤ ਜ਼ਿਆਦੀ ਹੈ, ਸਾਨੂੰ ਆ ਕੇ ਸਾਡੀ ਮਹਿਕ ਲੈ ਲਵੋ। ਸੋ ਭੌਰਿਆਂ ਨੂੰ ਦੱਸਣਾ ਨਹੀਂ ਪੈਂਦਾ ਕਿ ਦੀਵੇ ਬਲ ਪਏ ਹਨ, ਭੌਰੇ ਆਪਣੇ ਆਪ ਆ ਜਾਂਦੇ। ਸੋ ਜਿਹੜਾ ਪੁਜਾਰੀ ਹੁੰਦਾ, ਆਸ਼ਿਕ ਹੁੰਦਾ, ਉਹ ਆਪੇ ਚੱਲਿਆ ਆਉਂਦਾ। ਰਹੋ ਵਿਚਾਰ ਕਹਿੰਦੇ ਜਦੋਂ ਇਹ ਸੇਠ ਨੇ ਬਚਨ ਕਮਾਇਆ ਮਹਾਂਪੁਰਖਾਂ ਦਾ, ਇਹ ਫਿਰ ਕਹਿੰਦਾ ਜਦੋਂ ਝੂਠ ਹੀ ਨਹੀਂ ਬੋਲਣਾ, ਘੱਟ ਹੀ ਨਹੀਂ ਤੋਲਣਾ, ਤੇ ਇਸ ਦਾ ਕਾਰੋਬਾਰ ਇਤਨਾ ਵੱਧ ਗਿਆ, ਗਾਹਕਾਂ ਦੀਆਂ ਲਾਈਨਾਂ ਲੱਗੀਆਂ ਰਹਿਣ, ਆਪੇ ਜੋਖੀ ਜਾਣ, ਆਪੇ ਸੌਦਾ ਲਈ ਜਾਣ। ਦੱਸਦੇ ਆ ਕਿ ਇਸ ਦਾ ਇਤਨਾ ਕਾਰੋਬਾਰ ਵਧਿਆ ਸਾਧ ਸੰਗਤ ਜੀ, ਇਤਨਾ ਕਾਰੋਬਾਰ ਵਧਿਆ ਕਿ ਇਸ ਨੇ ਜਿਹੜੇ ਜੋਖਣ ਵਾਲੇ ਵੱਟੇ ਸਨ ਉਹ ਵੀ ਸੋਨੇ ਦੇ ਬਣਾ ਲਏ। ਉਹ ਸੋਨੇ ਦੇ ਵੱਟੇ ਬਣਾ ਲਏ, ਕਿਲੋ ਵਾਲਾ ਵੀ, ਸੇਰ ਦਾ, ਪਾਈਆ ਦਾ, 2 ਕਿਲੋ ਵਾਲਾ, ਸਾਰੇ ਵੱਟੇ ਸੋਨੇ ਦੇ ਬਣਾ ਲਏ। ਇਤਨਾ ਕਾਰੋਬਾਰ ਵੱਧ ਗਿਆ। ਸੰਤਾਂ ਦਾ ਬਚਨ ਕਮਾ ਲਿਆ। ਹੁਣ ਇੱਕ ਦਿਨ ਸੋਚਦਾ ਕਿ ਸੰਤਾਂ ਦਾ ਬਚਨ ਕਮਾਇਆ ਸੀ, ਇਤਨਾ ਕਾਰੋਬਾਰ ਵਧਿਆ, ਜੈ ਜੈਕਾਰ ਹੋ ਗਈ ਹੈ, ਇੱਥੋਂ ਤੱਕ ਕਿ ਜਿਹੜੇ ਜੋਖਣ ਵਾਲੇ ਵੱਟੇ ਆ ਉਹ ਵੀ ਸੋਨੇ ਦੇ ਬਣਾ ਲਏ। ਹੋਵੇ ਨਾ ਸੰਤਾਂ ਪਾਸ ਜਾਈਏ। ਜਦੋਂ ਸੰਤਾਂ ਦੇ ਪਾਸ ਗਿਆ ਤੇ ਵੱਟੇ ਲੈ ਗਿਆ ਕਿ ਸੰਤਾਂ ਨੂੰ ਦੱਸਾਂਗਾ, ਵੇਖੋ ਮਹਾਂਪੁਰਖੋ ਤੁਹਾਡੀ ਕਿੰਨੀ ਕਿਰਪਾ ਹੋਈ ਕਿ ਮੈਂ ਤਾਂ ਵੱਟੇ ਵੀ ਸੋਨੇ ਦੇ ਬਣਾ ਲਏ, ਇਤਨਾ ਕਾਰੋਬਾਰ ਵਧਿਆ ਤੁਹਾਡੇ ਬਚਨ ਕਮਾਉਣ ਨਾਲ। ਇਹ ਜਦੋਂ ਗਿਆ ਤੇ ਮਹਾਂਪੁਰਖਾਂ ਨੇ ਨੀਵੀਂ ਪਾਈ ਸੀ, ਕੁਝ ਗੁਣ ਗਣਾ ਰਹੇ ਸਨ, ਨਾਮ ਜਪ ਰਹੇ ਸਨ, ਬੰਦਗੀ ਵਿੱਚ ਲਵਲੀਨ ਸਨ।
ਨਿਰਵਿਕਲਪ ਸਮਾਧੀ ਦੇ ਵਿੱਚ ਸਥਿਤ ਸਨ। ਜਦੋਂ ਮਹਾਂਪੁਰਖਾਂ ਨੂੰ ਜਾ ਕੇ ਬੁਲਾਇਆ, ਮਹਾਂਪੁਰਖੋ ਤੁਹਾਡੀ ਬੜੀ ਕਿਰਪਾ ਹੋਈ, ਕਾਰੋਬਾਰ ਇਤਨਾ ਵਧਿਆ, ਇਤਨਾ ਵਧਿਆ ਕਿ ਮੇਰੇ ਮਹਿਲ ਮਾੜੀਆਂ ਪੈ ਗਏ, ਇੱਥੋਂ ਤੱਕ ਕਿ ਮੈਂ ਜੋਖਣ ਵਾਲੇ ਤੋਲਣ ਵਾਲੇ ਵੱਟੇ ਵੀ ਸੋਨੇ ਦੇ ਬਣਾ ਲਏ ਹਨ। ਮਹਾਂਪੁਰਖਾਂ ਕੋਈ ਜਵਾਬ ਨਾ ਦਿੱਤਾ। ਸਾਧ ਸੰਗਤ ਜੀ, ਜਦੋਂ ਫਿਰ ਇਹ ਦੂਸਰੀ ਵਾਰ ਬੋਲਿਆ, ਫਿਰ ਵੀ ਮਹਾਂਪੁਰਖ ਨਾ ਕੁਝ ਬੋਲੇ। ਤੀਸਰੀ ਵਾਰ ਫਿਰ ਕਹਿਣ ਲੱਗਾ, ਮਹਾਂਪੁਰਖੋ ਸੁਣਦੇ ਜੇ, ਮੇਰਾ ਕਾਰੋਬਾਰ ਬਹੁਤ ਵਧਿਆ ਤੁਹਾਡੀ ਕਿਰਪਾ ਨਾਲ। ਤੀਸਰੀ ਵਾਰ ਮਹਾਂਪੁਰਖ ਬੋਲੇ, ਕਹਿੰਦੇ ਫਿਰ ਜਾ, ਕੀ ਉਡੀਕਦਾ ਹੈ, ਸਾਡਾ ਬਚਨ ਤਾਂ ਇਹੋ ਹੀ ਆ, ਕਿਉਂਕਿ ਇਸਨੇ ਪੁੱਛਿਆ ਸੀ ਹੁਣ ਅਗਲਾ ਬਚਨ ਕਰੋ, ਮੇਰੀ ਜ਼ਿੰਦਗੀ ਦਾ ਉਧਾਰ ਹੋ ਜੇ। ਆਪ ਜੀ ਨੇ ਕਹਿੰਦੇ ਬਚਨ ਕੀਤਾ ਸੀ, ਸੇਠ ਕਹਿੰਦਾ ਤੇ ਮੇਰਾ ਇਤਨਾ ਭਲਾ ਹੋਇਆ, ਇਤਨਾ ਕਾਰੋਬਾਰ ਚੜ੍ਹਿਆ ਮੇਰਾ, ਹੁਣ ਅਗਲਾ ਬਚਨ ਕਰੋ, ਹੋਰ ਵੀ ਕਿਰਪਾ ਹੋਵੇ। ਮਹਾਂਪੁਰਖਾਂ ਦੇ ਜਾ ਫਿਰ ਤੀਸਰੀ ਵਾਰ ਜਦੋਂ ਇਹਨੇ ਕਿਹਾ, ਪੁੱਛਿਆ ਤੇ ਤੀਸਰੀ ਵਾਰ ਬੋਲੇ ਮਹਾਂਪੁਰਖ, ਕਹਿੰਦੇ ਜੇ ਸਾਨੂੰ ਪੁੱਛਦਾ ਨਾ ਤੇ ਤੀਸਰੀ ਵਾਰ ਦੂਸਰਾ ਬਚਨ ਤੇਰੇ ਵਾਸਤੇ ਇਹ ਹੈ ਕਿ ਹਾਂ ਜਿਹੜੇ ਵੱਟੇ ਆ ਨਾ ਸੋਨੇ ਦੇ, ਇਹ ਸਾਰੇ ਦੇ ਸਾਰੇ ਨਹਿਰ ਵਿੱਚ ਵਗਾ ਕੇ ਮਾਰ, ਭਾਵ ਨਹਿਰ ਵਿੱਚ ਸੁੱਟਦੇ ਜਾਂਦੇ ਹੋਇਆ। ਪਹਿਲਾਂ ਤੇ ਇਹਦੇ ਮਨ ਨੂੰ ਬੜੀ ਖਿੱਚ ਜਿਹੀ ਪਈ, ਕਿਉਂਕਿ ਦੁਨਿਆਵੀ ਜੀਵ ਸੀ। ਇਹਦੇ ਮਨ ਨੂੰ ਲੱਗਾ ਵੀ ਖਣੀ ਮਹਾਂਪੁਰਖ ਮੇਰਾ ਕੋਈ ਨੁਕਸਾਨ ਹੀ ਕਰਨ ਲੱਗੇ ਆ, ਮਸਾਂ ਤੇ ਵੱਟੇ ਬਣੇ ਸੋਨੇ ਦੇ, ਹੁਣ ਕਿਹਦਾ ਦਿਲ ਕਰਦਾ ਸੋਨਾ ਤੇ ਕੋਈ ਇੱਕ ਮਾਸਾ ਤੋਲਾ ਨਹੀਂ ਸੁੱਟ ਕੇ ਖੁਸ਼ ਹੈਗਾ, ਉਹ ਕਿੱਲੋਆਂ ਦੇ ਵਿੱਚ ਸੀ। ਸੋ ਇਹਦੇ ਮਨ ਦੇ ਵਿੱਚ ਆਇਆ, ਮਨਾ ਉਹ ਪਾਪੀਆ ਮਨਾ, ਜਿਹੜੇ ਮਹਾਂਪੁਰਖਾਂ ਨੇ ਬਚਨ ਕੀਤਾ ਸੀ ਇਤਨੀ ਜੈ ਜੈਕਾਰ ਹੋ ਗਈ ਆ, ਹੋ ਸਕਦਾ ਇਹਦੇ ਵਿੱਚ ਵੀ ਕੋਈ ਮੇਰਾ ਭਲਾ ਹੋਵੇ। ਤੂੰ ਬੇਚਿੰਤ ਹੋ ਕੇ, ਬੇਸ਼ੱਕ ਹੋ ਕੇ, ਕੋਈ ਸ਼ੱਕ ਨਾ ਕਰ ਬਚਨ ਤੇ, ਇਹ ਵੱਟੇ ਨਹਿਰ ਵਿੱਚ ਸੁੱਟ ਦੇ। ਇਸ ਨੇ ਮਨ ਬਣਾ ਲਿਆ ਮਹਾਂਪੁਰਖਾਂ ਦਾ ਬਚਨ ਮੰਨਣ ਦਾ। ਜਾਂਦਿਆਂ ਜਾਂਦਿਆਂ ਸਾਧ ਸੰਗਤ ਜੀ ਨੇ ਵੱਟੇ ਜਿਹੜੇ ਸੀ ਮਹਾਂਪੁਰਖਾਂ ਦਾ ਬਚਨ ਮੰਨ ਕੇ ਸਾਰੇ ਹੀ ਨਹਿਰ ਵਿੱਚ ਸੁੱਟ ਦਿੱਤੇ। ਤੇ ਨਹਿਰ ਦਾ ਪਾਣੀ ਬਹੁਤ ਜ਼ਿਆਦਾ ਸਾਫ਼ ਸੀ, ਥੱਲੇ ਦੱਸਦੇ ਰੁਪਈਆ ਪਿਆ ਵੀ ਦਿਸਦਾ ਹੁੰਦਾ ਸੀ। ਚਲੋ ਅੱਜ ਕੱਲ੍ਹ ਦੇ ਪਾਣੀਆਂ ਦੀ ਤਾਂ ਕੀ ਗੱਲ ਕਰਨੀ ਹੈ, ਜਿਨ੍ਹਾਂ ਵੇਲਿਆਂ ਦੀਆਂ ਇਹ ਗੱਲਾਂ ਹਨ। ਸਾਡੇ ਬਜ਼ੁਰਗ ਦੱਸਦੇ ਸੀ ਵੀ ਕੋਈ ਵੇਈਂ ਨਦੀ, ਕੋਈ ਨਹਿਰ, ਉੱਥੋਂ ਲਿਆ ਕੇ ਪਾਣੀ ਤੇ ਦਾਲ ਪ੍ਰਸ਼ਾਦਾ ਤਿਆਰ ਕਰਿਆ ਕਰਦੇ ਸਨ, ਇਤਨਾ ਸਾਫ਼ ਹੁੰਦਾ ਸੀ। ਸੋ ਸਾਰੀਆਂ ਨਹਿਰਾਂ ਦੇ ਹੀ ਪਾਣੀ ਸਾਫ਼ ਸਨ। ਜਿਉਂ-ਜਿਉਂ ਫੈਕਟਰੀਆਂ ਵਧੀਆਂ, ਜੀਵ ਨੇ ਤਰੱਕੀ ਕੀਤੀ, ਆਪਣੇ ਜੀਵਨ ਦਾ ਘਾਣ ਕਰੀ ਗਿਆ। ਘਾਣ ਇਸ ਤਰ੍ਹਾਂ ਕਿ ਜਿਹੜਾ ਮੌਸਮ ਆ, ਹਵਾ ਗੰਧਲੀ ਹੋ ਗਈ, ਪਾਣੀ ਗੰਧਲੇ ਹੋ ਗਏ। ਰਹੋ ਵਿਚਾਰ, ਇਹ ਸਾਡਾ ਵਿਸ਼ਾ ਨਹੀਂ, ਫਿਰ ਕਿਤੇ ਵਿਚਾਰਾਂਗੇ ਇਸ ਵਿਸ਼ੇ 'ਤੇ। ਕਹਿਣ ਲੱਗੇ ਜਦੋਂ ਇਸ ਨੇ ਵੱਟੇ ਸੁੱਟ ਤੇ ਘਰ ਚਲਾ ਗਿਆ।
ਹੁਣ ਜਿਹੜੇ ਗਾਹਕ ਇਹਦੇ ਰੋਜ਼ ਆਉਂਦੇ ਸੀ, ਉਹ ਨਹਿਰ ਲੰਘ ਕੇ ਆਉਂਦੇ ਹੁੰਦੇ ਸੀ। ਜਦੋਂ ਉਹ ਨਹਿਰ ਲੰਘੇ, ਉਹਨਾਂ ਵੇਖਿਆ ਸੋਨੇ ਦੇ ਵੱਟੇ। ਇੱਕ ਕਹਿਣ ਲੱਗਾ, ਓਏ ਆਪਣਾ ਜਿਹੜਾ ਪਿੰਡ ਵਾਲਾ ਸੇਠ ਆ, ਉਸ ਤੋਂ ਬਿਨਾਂ ਕਿਸੇ ਦੇ ਵੀ ਸੋਨੇ ਦੇ ਵੱਟੇ ਨਹੀਂ ਲਾਗੇ ਬੰਨੇ, ਇਹ ਵੱਟੇ ਉਹਦੇ ਆ। ਦੂਸਰਾ ਕਹਿੰਦਾ, ਜ਼ਰੂਰ ਚੋਰ ਚੋਰੀ ਕਰਕੇ ਭੱਜੇ ਹੋਣਗੇ, ਕੋਈ ਮਗਰ ਲੱਗਣ ਕਰਕੇ ਕੋਈ ਮਗਰ ਲੱਗ ਗਿਆ ਹੋਵੇਗਾ, ਚੋਰਾਂ ਨੂੰ ਡਰ ਪੈ ਗਿਆ ਫੜੇ ਨਾ ਜਾਈਏ, ਤੇ ਉਹਨਾਂ ਨੇ ਨਹਿਰ ਵਿੱਚ ਸੁੱਟ ਦਿੱਤੇ ਹੋਣੇ ਆ। ਆਪੋ ਆਪਣੀਆਂ ਵਿਉਂਤਾਂ ਘੜਦੇ ਆ। ਇੱਕ ਕਹਿੰਦਾ, ਭਾਈ ਤੁਸੀਂ ਵੱਟੇ ਚੱਕੋ, ਆਪਾਂ ਸੇਠ ਕੋਲ ਪਹੁੰਚਾ ਦਈਏ। ਵੇਖੋ ਹੱਕ ਦੀ ਕਮਾਈ, ਜਿਹਨੂੰ ਕਹਿੰਦੇ ਹੱਕ ਦੀ ਕਮਾਈ। ਕਹਿੰਦੇ ਜਦੋਂ ਉਹ ਸਾਰੇ ਵੱਟੇ ਪਿੰਡ ਵਾਸੀਆਂ ਨੇ ਚੁੱਕ ਲਏ, ਸੇਠ ਦੇ ਕੋਲ ਲੈ ਕੇ ਝੋਲੀ 'ਚ ਪਾ ਕੇ, ਤੇ ਸੇਠ ਨੂੰ ਕਹਿੰਦੇ, ਭਾਈ ਆ ਤੇਰੇ ਵੱਟੇ ਆ, ਤੇ ਸਾਨੂੰ ਤਾਂ ਨਹਿਰ 'ਚੋਂ ਲੱਭੇ, ਪਤਾ ਨਹੀਂ ਕੋਈ ਚੋਰ ਚੁੱਕ ਕੇ ਲੈ ਗਿਆ, ਕੀ ਗੱਲ ਬਣੀ ਆ, ਇਹ ਤੈਨੂੰ ਪਤਾ ਹੋਵੇਗਾ। ਸੇਠ ਚੁੱਪ ਹੈ, ਕਿਸੇ ਵੀ ਗੱਲ ਦਾ ਭੇਤ ਨਹੀਂ ਖੋਲ੍ਹਣਾ ਚਾਹੁੰਦਾ ਵੀ ਇਹ ਵੱਟੇ ਕਿਵੇਂ ਗਏ ਉੱਥੇ। ਸੋ ਸੁੱਟੇ ਤੋਂ ਨੇ ਆਪ ਸੀ ਮਹਾਂਪੁਰਖਾਂ ਦਾ ਬਚਨ ਮੰਨ ਕੇ। ਫਿਰ ਸੇਠ ਨੇ ਵੱਟੇ ਲਏ, ਝੋਲੀ 'ਚ ਪਾਏ, ਫਿਰ ਮਹਾਂਪੁਰਖਾਂ ਕੋਲ ਚਲਾ ਗਿਆ ਤੀਸਰੀ ਵਾਰ। ਜਦੋਂ ਤੀਜੀ ਵਾਰ ਗਿਆ, ਮਹਾਂਪੁਰਖਾਂ ਨੂੰ ਕਹਿੰਦਾ, ਮਹਾਂਪੁਰਖੋ ਮੈਂ ਹੁਣ ਕੀ ਕਰਾਂ, ਇਹ ਵੱਟੇ ਮੈਂ ਤੁਹਾਡਾ ਬਚਨ ਮੰਨ ਕੇ ਨਹਿਰ ਵਿੱਚ ਸੁੱਟ ਦਿੱਤੇ ਸਨ, ਪਰ ਲੋਕਾਂ ਨੇ ਫਿਰ ਮੇਰੇ ਘਰ ਮੇਰੀ ਦੁਕਾਨ 'ਤੇ ਪਹੁੰਚਾ ਦਿੱਤੇ ਆ। ਮਹਾਂਪੁਰਖ ਆਂਦੇ, ਬਸ ਇਹੋ ਹੀ ਇਤਨੇ ਹੀ ਬਚਨ ਤੇਰਾ ਅਸੀਂ ਦੇਖਣਾ ਸੀ ਕਿ ਤੂੰ ਬਚਨ ਕਮਾਉਂਦਾ ਹੈ, ਤੂੰ ਬਚਨ 'ਤੇ ਭਰੋਸਾ ਰੱਖਦਾ ਹੈ। ਇਸ ਬਚਨ ਵਿੱਚ ਤੈਨੂੰ ਇਹ ਦੱਸਣਾ ਚਾਹੁੰਦੇ, ਦੇਖ ਜਿਹੜੀ ਤੇਰੇ ਹੱਕ ਦੀ ਕਮਾਈ ਸੀ ਉਹ 100 ਸਮੁੰਦਰੋਂ ਪਾਰ ਵੀ ਚਲੀ ਜਾਵੇ, ਉਹ ਤੇਰੇ ਪਾਸ ਜ਼ਰੂਰ ਆਵੇਗੀ, ਕੋਈ ਨਾ ਕੋਈ ਬਿਧ ਬਣ ਕੇ ਆਵੇਗੀ। 100 ਬਿਧਾਂ ਭਾਵੇਂ ਪਰਮੇਸ਼ਰ ਨੂੰ ਬਣਾਉਣੀਆਂ ਪੈਣ, ਜਿਹੜੀ ਤੇਰੀ ਹੱਕ ਦੀ ਕਮਾਈ ਉਹ ਕੋਈ ਲੈ ਕੇ ਜਾ ਨਹੀਂ ਸਕਦਾ। ਉਸ ਨੂੰ ਲੋਕ ਤੇਰੇ ਆਪ ਘਰ ਪਹੁੰਚਾਉਣ ਆਉਣਗੇ, ਭਾਵੇਂ ਉਹ ਕੋਈ ਵੀ ਲੈ ਜਾਵੇ, ਇਹ ਤੂੰ ਭਰੋਸਾ ਰੱਖੀ। ਦੂਸਰਾ ਤੂੰ ਬਚਨ ਇਹ ਮੰਨਿਆ ਕਿ ਤੈਨੂੰ ਭਰੋਸਾ ਹੋ ਗਿਆ ਵੀ ਮਹਾਂਪੁਰਖਾਂ ਦੇ ਬਚਨਾਂ 'ਚ ਤਾਕਤ ਹੁੰਦੀ ਹੈ, ਮਹਾਂਪੁਰਖਾਂ ਦੇ ਬਚਨਾਂ ਦੇ ਵਿੱਚ ਬੜਾ ਫਲ ਹੁੰਦਾ, ਮਹਾਂਪੁਰਖਾਂ ਦੇ ਬਚਨ ਵਿੱਚ ਬੜਾ ਸੁੱਖ ਹੁੰਦਾ, ਮਹਾਂਪੁਰਖਾਂ ਦੇ ਬਚਨ ਵਿੱਚ ਬਹੁਤ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਇਸੇ ਤਰ੍ਹਾਂ ਕਹਿ ਰਹੇ ਕਿ ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਇਹ ਸੀ gurbani ਦਾ ਬਚਨ, ਇੱਕ ਦੋ ਪੰਕਤੀਆਂ ਤੇ ਵਿਚਾਰ ਆਪ ਜੀ ਨਾਲ ਸਾਂਝ ਪਾਈ ਆ। ਦੇਖੋ ਆਪਾਂ ਵੀ ਕੋਈ ਪੂਰਨ ਸਾਧੂ ਮਹਾਤਮਾ ਮਿਲ ਜਾਵੇ, ਉਸ ਦੇ ਬਚਨ ਕਮਾਉਣ ਲੱਗਿਆਂ ਕਦੇ ਦੇਰ ਨਾ ਕਰੀਏ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਕਹਿੰਦੇ ਵੀ ਕਦੇ ਵੀ ਵਿਲੰਬ ਹੁੰਦਾ ਦੇਰੀ, ਕਦੇ ਵੀ ਧਰਮ ਦੇ ਕੰਮ ਕਰਨ ਨੂੰ ਦੇਰੀ ਨਾ ਲਾਈ। ਜੇ ਦੇਰੀ ਲਾਉਣੀ ਤੇ ਪਾਪਾਂ ਨੂੰ ਲਾ ਦੇਵੀਂ, ਹੋ ਸਕਦਾ ਟਲਦੇ ਟਲਦੇ ਟਲ ਜਾਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਚਾਹੁੰਦੇ, gurbani ਦੀ ਵਿਚਾਰ ਸਾਂਝ ਪਾਉਂਦਿਆਂ ਸਾਖੀ ਦੀ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਆਪ ਸਾਧ ਸੰਗਤ ਜੀ ਸਤਿਗੁਰੂ ਜੀ ਬਖਸ਼ਣਹਾਰ ਬਖਸ਼ ਲੈਣ। ਆਓ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।